ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ ਜੀ। ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਆਪਾਂ ਬਿਲਕੁਲ ਠੀਕ ਹੈ ਜੀ। ਤੇ ਅੱਜ ਆਪਾਂ fruit cake ਬਣਾ ਕੇ ਤਿਆਰ ਕਰਾਂਗੇ ਜੀ, ਉਹ ਵੀ ਠੰਡਾ ਠੰਡਾ, ਬਹੁਤ ਹੀ ਜ਼ਿਆਦਾ ਟੇਸਟੀ ਆ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਪੂਰੀ ਵੇਖਿਓ, ਵੀਡੀਓ ਲਾਈਕ ਵੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਉਹਦੇ ਲਈ ਜੀ ਆਪਾਂ ਅੱਧਾ ਕਿੱਲੋ ਤੋਂ ਵੱਧ ਹੈ ਇਹ ਦੁੱਧ ਲਿਆ ਹੈ। ਤੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਨੂੰ ਪਾਵਾਂਗੇ, ਉਬਾਲਾ ਦਵਾਵਾਂਗੇ ਦੁੱਧ ਨੂੰ। ਬਹੁਤ ਹੀ ਜ਼ਿਆਦਾ ਟੇਸਟੀ cake ਬਣੂਗਾ ਤੇ ਸਾਰਿਆਂ ਨੂੰ ਪਸੰਦ ਆਇਆ ਸੀਗਾ ਜੀ, ਤੇ ਪੱਕਾ ਤੁਹਾਨੂੰ ਵੀ ਸਾਰੇ ਟੱਬਰ ਨੂੰ ਪਸੰਦ ਆਊਗਾ ਇਹ cake. ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੁਸੀਂ। ਚਾਰ ਇਲਾਇਚੀਆਂ ਪਾਈਆਂ ਜੀ ਆਪਾਂ ਇਹਦੇ ਵਿੱਚ ਕੁੱਟ ਕੇ ਦੁੱਧ ਦੇ ਵਿੱਚ, ਤੇ ਇਹਦੇ ਨਾਲ ਫਲੇਵਰ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਇਲਾਇਚੀਆਂ ਨਾਲ ਤਾਂ ਵਧੀਆ ਫਲੇਵਰ ਆਉਂਦਾ ਹੀ ਹੈ ਜੀ। ਤੇ ਆਪਾਂ ਗਰਮ ਦੁੱਧ ਕੱਢ ਲਿਆ ਸੀ ਉਹਦੇ ਵਿੱਚੋਂ, ਤੇ ਉਹਦੇ ਵਿੱਚ ਆਪਾਂ 4 ਚਮਚੇ ਪਾਏ ਆ ਜੀ ਸੁੱਕੇ ਦੁੱਧ ਜਾਂ ਮਿਲਕ ਪਾਊਡਰ ਦੇ। 4 ਚਮਚੇ ਆਪਾਂ ਦੁੱਧ ਦੇ ਪਾ ਕੇ ਤੇ ਇਹਨੂੰ ਮਿਕਸ ਕਰ ਲਾਂਗੇ ਇਹਦੇ ਵਿੱਚ। ਤੇ ਫਿਰ ਆਪਾਂ ਇਹ ਦੁੱਧ ਜਿਹੜਾ ਆਪਣਾ ਕੜ੍ਹੀ ਜਾਂਦਾ ਇਹਦੇ ਵਿੱਚ ਪਾਵਾਂਗੇ ਜੀ। ਇਹਦੇ ਨਾਲ ਵਿੱਚੋਂ ਖੋਏ ਵਰਗਾ ਫਲੇਵਰ ਆਊਗਾ ਜਿਹੜਾ ਆਪਾਂ cake ਜਾਂ ਆਈਸਕ੍ਰੀਮ ਬਣਾਵਾਂਗੇ। ਤੁਸੀਂ ਕੁਛ ਵੀ ਕਹਿ ਸਕਦੇ ਹੋ, cake ਕਹਿ ਲਓ ਜਾਂ ਆਈਸਕ੍ਰੀਮ ਕਹਿ ਲਓ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਤੇ ਆਪਾਂ ਦੁੱਧ ਨੂੰ ਕਾੜ੍ਹੀ ਚੱਲਾਂਗੇ। ਤੇ ਆਪਾਂ ਇਹਨੂੰ ਹੈਲਦੀ cake ਬਣਾਉਣਾ ਤਾਂ ਕਰਕੇ ਆਪਾਂ ਖੰਡ ਨਹੀਂ ਪਾਈ, ਆਪਾਂ ਧਾਗੇ ਵਾਲੀ ਮਿਸ਼ਰੀ ਪਾਈ ਆ। ਤੇ ਡਲਾ ਸੀਗਾ, ਆਪਾਂ ਕੁੱਟ ਲਿਆ ਸੀਗਾ ਇਹਨੂੰ। ਜ਼ਿਆਦਾ ਨਹੀਂ ਪਾਉਣ ਦੀ ਲੋੜ ਆਪਾਂ ਨੂੰ, ਕਿਉਂਕਿ ਆਪਾਂ fruit ਪਾਉਣੇ ਆ ਇਹਦੇ ਵਿੱਚ ਤੇ fruit ਪਹਿਲਾਂ ਹੀ ਮਿੱਠੇ ਹੁੰਦੇ ਆ। ਤੇ ਇਹਦੇ ਵਿੱਚ ਅੱਧੀ ਕੁ ਕੌਲੀ ਤੋਂ ਘੱਟ ਹੀ ਲਿਆ ਆਪਾਂ ਦੁੱਧ। ਤੇ ਫਿਰ ਆਪਾਂ ਇਹਦੇ ਵਿੱਚ ਕਾਸਟਰਡ ਪਾਊਡਰ ਘੋਲ ਲਾਂਗੇ। ਇਹ ਹੈਗਾ ਜੀ ਚੈਰੀ ਫਲੇਵਰ ਦਾ। ਤੇ ਇਹਨੂੰ ਆਪਾਂ ਘੋਲ ਕੇ ਹੁਣ ਆਪਾਂ ਜਿਹੜਾ ਆਪਣਾ ਦੁੱਧ ਕੜ੍ਹੀ ਜਾਂਦਾ ਉਹਦੇ ਵਿੱਚ ਆਪਾਂ ਇਹ ਕਾਸਟਰਡ ਪਾਊਡਰ ਆ ਜਿਹੜਾ ਘੋਲਿਆ ਵਾ, ਆਪਾਂ ਉਹ ਵੀ ਪਾ ਦਿਆਂਗੇ ਥੋੜ੍ਹਾ ਥੋੜ੍ਹਾ ਕਰਕੇ। ਤੇ ਦਬਾ ਦਬ ਹਿਲਾ ਦਿਆਂਗੇ, ਨਹੀਂ ਤਾਂ ਇਹਦੇ ਨਾਲ ਗੰਢਾਂ ਪੈ ਜਾਂਦੀਆਂ ਦਬਾ ਦਬ। ਤੇ ਗਾੜ੍ਹਾ ਹੋਣ ਤੱਕ ਆਪਾਂ ਇਹਨਾਂ ਨੂੰ ਪਕਾਉਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕੋਰਨ ਫਲੋਰ ਦਾ ਵੀ ਥੋੜ੍ਹਾ ਜਿਹਾ ਚਮਚਾ ਪਾਵਾਂਗੇ, ਅੱਧਾ ਕੁ। ਤੇ ਕੋਰਨ ਫਲੋਰ ਆਪਾਂ ਦੁੱਧ ਦੇ ਵਿੱਚ ਹੀ ਘੋਲ ਕੇ ਪਾ ਲਿਆ ਏ। ਤੇ ਹੁਣ ਆਪਾਂ ਇਹਨੂੰ ਵੀ ਪਾ ਲਾਂਗੇ ਵਿੱਚ ਜਿਹੜਾ ਆਪਣਾ ਦੁੱਧ ਕੜ੍ਹਨਾ ਧਰਿਆ ਵਾ। ਤੇ ਇਹਦੇ ਨਾਲ ਜਿਹੜਾ ਇਹ ਇਦੋਂ ਵੀ ਵਧੀਆ ਗਾੜ੍ਹਾ ਗਾੜ੍ਹਾ ਹੋ ਜਾਊਗਾ ਤੇ ਜੰਮੂਗਾ ਵਧੀਆ।
ਤੇ ਉਹ ਵੀ ਵਿੱਚ ਪਾਤਾ ਹੈ ਜੀ ਆਪਾਂ। ਤੇ ਆਪਣੇ ਜਿਹੜੇ ਆਪਾਂ ਨੂੰ ਸਪੋਰਟ ਕਰਦੀਆਂ ਆਪਣਾ ਭੈਣਾਂ, ਆਪਾਂ ਨੂੰ ਕਮੈਂਟ ਕਰਕੇ ਆਪਣਾ ਹੌਸਲਾ ਵਧਾਉਂਦੀਆਂ, ਤੇ ਉਹਨਾਂ ਦਾ ਧੰਨਵਾਦ। ਜਿਹੜੇ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ ਤੇ ਆਪਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ, ਜਿਵੇਂ ਤੁਸੀਂ ਸਾਰਿਆਂ ਨੇ ਅੱਜ ਤੱਕ ਆਪਣਾ ਸਾਥ ਦਿੱਤਾ, ਹਮੇਸ਼ਾ ਦਿੰਦੇ ਰਹੋ। ਤੇ ਆਪਣਾ ਪੂਰਾ ਗਾੜਾ ਹੋ ਗਿਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਕਰਨ ਲਈ ਰੱਖਾਂਗੇ ਆਪਾਂ। ਉਦੋਂ ਤੱਕ ਆਪਾਂ ਜਿਹੜੇ ਆਪਾਂ fruit ਪਾਉਣੇ ਆ ਇਹਦੇ ਵਿੱਚ, ਆਪਾਂ ਉਹਨਾਂ ਨੂੰ ਕੱਟ ਕਰਕੇ ਰੱਖ ਲੈਂਦੇ ਹਾਂ ਜਿੰਨਾ ਚਿਰ ਇਹ ਠੰਡਾ ਹੁੰਦਾ ਹੈ। ਤੁਸੀਂ ਆਪਣੀ ਮਨਪਸੰਦ ਦੇ ਕੋਈ fruit ਲੈ ਸਕਦੇ ਆ ਜਿਹੜੇ ਤੁਹਾਡੇ ਘਰੇ ਹੁੰਦੇ ਆ, ਬਟ ਆਪਣੇ ਘਰੇ ਇਹ ਤਿੰਨ fruit ਹੀ ਸੀਗੇ, ਪਪੀਤਾ ਏ, ਕੇਲੇ ਆ ਤੇ ਚੀਕੂ ਆ ਜੀ। ਤੇ ਜੇ ਤੁਹਾਡੇ ਘਰੇ ਵੱਧ fruit ਪਏ ਆ ਤਾਂ ਤੁਸੀਂ ਵੱਧ ਵੀ ਪਾ ਸਕਦੇ ਆ। ਬਸ ਆਪਾਂ ਇਹਨੂੰ ਇੰਨੇ ਕੁ ਸਾਈਜ਼ ਦਾ ਕੱਟ ਲੈਣਾ ਤਿੰਨੇ ਚੀਜ਼ਾਂ ਨੂੰ। ਤੇ ਆਪਾਂ ਇਹਦੇ ਵਿੱਚ ਪਾਈਆਂ ਜੀ 20 ਕੁ ਦਾਖਾਂ ਪਾਈਆਂ, ਆਪਾਂ ਭਿਉਂ ਲਈਆਂ ਸੀ ਪਾਣੀ ਦੇ ਵਿੱਚ। ਤੇ ਆਪਾਂ ਟੂਟੀ ਫਰੂਟੀ ਹੈ ਜਿਹੜੀ ਉਹ ਵੀ ਪਾਈ ਆ ਵਿੱਚ। ਤੇ fruit ਆਪਾਂ ਤਿੰਨ ਤਰ੍ਹਾਂ ਦੇ ਪਾਏ, ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ fruit ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਡੱਬੇ 'ਚ ਜਮਾਉਣ ਲਈ ਧਰਾਂਗੇ। ਤੇ ਪਹਿਲਾਂ ਆਪਾਂ ਇਹਦੇ ਵਿੱਚ ਟੂਟੀ ਫਰੂਟੀ ਹੈ ਜਿਹੜੀ ਉਹ ਆਪਾਂ ਡੱਬੇ ਦੇ ਥੱਲੇ ਲਾ ਲਾਂਗੇ। ਇਹਦੇ ਨਾਲ ਟੇਸਟ ਵੀ ਵਧੀਆ ਬਣੂਗੀ ਤੇ ਦੇਖਣ ਨੂੰ ਵੀ, ਅੱਖਾਂ ਨੂੰ ਵੀ ਸੋਹਣਾ ਲੱਗੂਗਾ। ਤੇ ਆਪਾਂ ਸਾਰੇ fruit ਆ ਜਿਹੜੇ ਆਪਣੇ ਆਪਾਂ ਦੁੱਧ ਬਣਾ ਕੇ ਰੱਖਿਆ ਸੀ ਕਾੜ ਕੇ, ਉਹ ਬਿਲਕੁਲ ਠੰਡਾ ਹੋ ਗਿਆ ਏ। ਤੇ ਆਪਾਂ ਸਾਰੇ fruit ਕੱਟੇ ਵੇ ਆ ਜਿਹੜੇ ਇਹਦੇ ਵਿੱਚ ਮਿਕਸ ਕਰ ਦਿਆਂਗੇ ਤੇ ਫਿਰ ਆਪਾਂ ਇਹਨੂੰ ਜੰਮਣ ਲਈ ਰੱਖ ਦਿਆਂਗੇ ਜੀ cake ਨੂੰ। ਤੇ ਇਹਦੇ ਵਿੱਚ ਸਾਰੇ fruit ਸੀਗੇ ਜਿਹੜੇ ਆਪਾਂ ਮਿਕਸ ਕਰ ਲਏ ਆ ਜੀ। ਤੇ ਹੁਣ ਆਪਾਂ ਡੱਬੇ ਦੇ ਵਿੱਚ ਜੰਮਣ ਲਈ ਰੱਖ ਦਿਆਂਗੇ ਫਰਿੱਜ ਦੇ ਵਿੱਚ ਇਹਨੂੰ। ਇਹਦੇ ਵਿੱਚ ਪਾ ਕੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀਗਾ ਜੀ cake, ਤੇ ਬਹੁਤ ਸੋਹਣਾ ਜੰਮਿਆ ਵੀ ਸੀਗਾ। ਤੇ ਤੁਸੀਂ ਨਾਰਮਲੀ ਫਰਿੱਜ ਦੇ ਵਿੱਚ ਰੱਖ ਦਿਓ ਉਹਨੂੰ। ਲਓ ਜੀ, ਆਪਾਂ 2-3 ਘੰਟਿਆਂ ਬਾਅਦ ਇਹਨੂੰ ਫਰਿੱਜ ਦੇ ਵਿੱਚੋਂ ਕੱਢ ਲਿਆ ਤੇ ਬਿਲਕੁਲ ਵਧੀਆ ਜੰਮ ਗਿਆ ਏ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਤੇ ਕੱਟ ਕੇ ਇਹਨੂੰ ਸਰਵ ਕਰਾਂਗੇ ਆਪਾਂ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ recipe ਹੈ ਜੀ ਇਹ। ਤੇ ਤੁਸੀਂ ਆਪਣੇ ਬੱਚਿਆਂ ਲਈ ਬਾਜ਼ਾਰ ਨਾਲੋਂ ਚੰਗਾ ਤਾਂ ਘਰੇ ਬਣਾ ਕੇ ਖਾਓ ਬੱਚਿਆਂ ਨੂੰ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀਗਾ ਜੀ ਇਹ। ਤੇ ਆਪਾਂ ਇਹਨੂੰ ਕੱਟ ਲਾਂਗੇ ਹੁਣ ਤੇ ਸਰਵ ਕਰ ਲਾਂਗੇ ਆਪਾਂ ਇਹਨਾਂ ਨੂੰ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਆ ਤੇ ਆਪਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਆਪਾਂ ਸਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।